ਇੱਥੇ ਜਿਹੜਾ ਹੋਣ ਲੱਗਾ ਵਾ ਟੂਰਨਾਮੈਂਟ ਤੇ ਉਹਦਾ ਲਾਈਵ ਜਿਹੜਾ ਪ੍ਰਸਾਰਣ ਵਿਖਾਇਆ ਜਾ ਰਿਹਾ। ਜਨਰੇਟਰ ਕਰਕੇ ਆਵਾਜ਼ ਆਉਂਦੀਆਂ ਲੋਕ ਵਾਇਸ। ਜਨਰੇਟਰ ਆਪਣਾ ਬਹੁਤ ਬਾਖੂਬੀ ਆਪਣਾ ਜਿਹੜਾ ਕਰ ਰਿਹਾ ਸਾਰਾ ਪ੍ਰੋਗਰਾਮ। ਕਿਹੜੀ ਕਿਹੜੀ ਟੀਮ ਦਾ ਫਾਈਨਲ ਹੈ, ਕਿਹੜਾ ਚੱਲਣ ਡਿਆ?
ਇਹ ਸੈਮੀ ਫਾਈਨਲ ਹੋ ਗਿਆ ਵਾ।
ਹਾਂ ਹਾਂ।
ਸੁਰ ਸਿੰਘ ਫਾਈਨਲ ਔਰ ਸੁਰ ਸਿੰਘ ਸੈਮੀ ਫਾਈਨਲ ਜਿੱਤ ਗਈ ਆ ਤੇ ਭਿੱਖੀਵਿੰਡ ਹਾਰ ਗਈ ਆ।
ਤੇ
ਇਹ ਹੁਣ ਹੁਣ ਬੱਚੀਵਿੰਡ ਦਾ ਤੇ ਫਤਿਹ ਚੱਕ ਦਾ। ਫਤਿਹ ਚੱਕ ਦਾ Semi final.
ਫਾਈਨਲ? ਅੱਛਾ, ਸੈਮੀ ਫਾਈਨਲ ਹੈ।
ਤੋਂ ਬਾਅਦ ਫਾਈਨਲ ਹੋਣਾ ਹੈ।
ਅੱਛਾ ਅੱਛਾ।
ਕਿਹੜੇ ਟੁਕੜਾ ਅਮਰੀਕਾ ਤੇ ਕਿਹੜੇ ਦਲੀਲਾਂ ਕਰਦਾ ਹੈ। ਇਹ ਜਿਹੜੀਆਂ ਜਰਸੀਆਂ ਆ ਕਿਹੜੇ ਮੁੰਡੇ ਫਤਿਹ ਚੱਕ ਕਰੇ ਪਾਈ ਫਿਰਦੇ ਆ, ਫਤਿਹ ਚੱਕ ਨੇ ਪਾਈਆਂ। ਇਹ ਕਹਿੰਦੇ ਮਾਤਾ ਰਣਜੀਤ ਕੌਰ ਦੀ ਅੱਖ ਦਾ ਤਾਰਾ ਹੈ ਮੇਰੇ ਮਿੱਤਰੋ। ਉਸ ਭਰਾ ਨੇ ਕਿਹੜੇ ਸਪਾਂਸਰ ਕੀਤੇ ਹੈ
ਅੱਛਾ, ਰੁਪਈਏ ਪੰਜ ਸੌ।
ਫਾਈਨਲ ਕਿੰਨੀ ਦੇਰੀ ਚ ਹੋਣ ਵਾਲਾ ਵਾ?
ਉੱਥੇ ਰੱਖੋ।
ਹੋਣ ਵਾਲਾ ਬਸ ਕੇ।
ਹੋਣ ਵਾਲਾ ਵਾ, ਆ ਜਾਓ ਫਿਰ।
ਹਾਂ, ਲੈ ਕੇ ਹਾਂ, ਬੇਨਤੀ ਹੈ ਉਹ ਭਾਜੀ ਟੀਮ ਵਾਲੇ ਫੋਨ ਆ ਰਹੀ, ਇੱਕੋ ਜਣਾ ਉਧਰ ਕਰਕੇ ਸਾਹਮਣੇ ਇੱਕ ਵਾਰ ਫੜ ਲਈ ਬੇਨਤੀ ਹਾਂ, ਲੈ ਕੇ ਪਿਆਰ ਬੇਨਤੀ ਹੈ ਵੀ ਭਰਾ ਸਾਡੇ ਇਹ ਚਰਚੇ ਵੱਡੇ ਚੋਟੀ ਦਾ
ਹਾਂ, ਅੱਛਾ ਅੱਛਾ। ਦਾਤਰ ਸਾਹਿਬ ਮਹਾਰਾਜ, ਕੀ ਹਾਲ ਜੀ?
ਵਧੀਆ।
ਕੀ ਬਣਿਆ ਆਪਣਾ?
ਆਪ ਕਦੇ ਖਾਨਾ ਦਾ ਮੁੰਡਾ ਮੇਰੇ ਵੀਰ ਅੱਜ ਕਦੇ ਸਿਰਾ ਕਰਵਾਈ ਜਾਂਦਾ ਸਾਹਮਣੇ ਮੁੰਡਾ
ਆਪਾਂ ਤੇ ਪਰਸੋਂ ਉਦਣ ਹਾਰ ਗਏ ਪਹਿਲੇ ਦਿਨ ਹੀ, ਦੂਜਾ ਮੈਚ।
ਅੱਛਾ,
ਕਦੇ ਸਿੰਘ ਸਰਦਾਰ
ਕਿੱਧਰੋਂ ਆਏ?
ਮੈਂ ਮੈਂ ਗੱਲ ਮਾੜਾ ਲਾਈਵ ਕਰਦਾ, ਮੁੰਡੇ ਕਹਿੰਦੇ ਰਹਿੰਦੇ ਹੋ ਜਾ ਕਰ ਲਾਈਵ ਤੇ ਰਿਕਾਰਡ ਜਿਹਾ ਬਣ ਜਾਊਗਾ।
ਲਾਓ ਸਾਹਮਣੇ
ਨਹੀਂ, ਬਣੋ ਬਣਾਓ।
ਹਾਂ ਹਾਂ, ਬਸ ਵਧੀਆ, ਕੋਈ ਨਹੀਂ ਮਿਲਦਾ ਤੈਨੂੰ।
ਹੋਰ ਸੁਣਾਓ?
ਫਾਈਨਲ ਅਜੇ ਹੋਣਾ ਵਾ ਨਾ? ਆ ਬਸ ਠੀਕ ਹੈ।
ਤੇ ਕਦੇ ਮੁੰਡਾ ਕਦੇ ਦੋ ਜਿਹੜੇ ਭਰਾ ਦੇ ਵੱਡੇ ਕਰਕੇ ਹੁੰਦੇ ਆ।
ਇਹ ਆਪਣਾ ਬਾਜੂ ਦਾਤਰ ਪਿੰਡ ਦਸ਼ਮੇਸ਼ ਨਗਰ ਤੋਂ।
ਲਾਓ ਸਾਹਮਣੇ ਇਧਰ ਦਾਤਰ ਭਰਾ ਵੇਖ ਲੈ। ਹਾਂ, ਦਾਤਰ ਵੇਖ ਲੈ, ਕਮਾਲ ਕਰੀ ਜਾਂਦਾ। ਇੱਕ ਓਵਰ ਤੋਂ ਬਾਅਦ ਮੁੰਡੇ ਪੁੱਛੋ ਕਿੰਨੇ ਬਣ ਗਏ ਆ, ਮੁੰਡੇ ਭਾਵੇਂ ਪੁੱਛੋ ਕਿੰਨੇ ਬਣ ਗਏ ਆ, ਕਿੰਨੇ ਮੰਨੇ ਭਾਜੀ?
ਹਾਂ।
ਅੱਠ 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 ਬਣ ਗਏ। ਇੱਕ ਓਵਰ ਤੋਂ ਬਾਅਦ ਅੱਠ ਸਕੋਰ ਬਣ ਗਏ ਹੈ। ਜੇ ਮੁੜਕ ਮੱਕੀ ਹੋ ਗਿਆ ਦੇਖੋ ਯੋਰ ਚੋਬਰਾ ਦਾ ਵੀ ਕੰਨਾਂ ਵੀ ਨੇ ਚੋਬਰਾ ਜਿਸਮ ਇੱਕ ਮੋਰ ਚੋਬਰਾ ਦਾ।
ਬੱਲੇ ਬੱਲੇ ਬੱਲੇ।
ਚੜ੍ਹਦੀ ਉਮਰੇ ਗਰਮ ਖੋਣਾ ਲਲਕਾਰੇ ਤਾਂ ਵੱਜਦੇ, ਰਾਜੇ ਖੇਲੇ ਮਰਦ ਮੈਦਾਨੋਂ ਡਰ ਕੇ ਨਹੀਂ ਉਹ ਭੱਜਦੇ। ਰਾਜੇ ਖੇਲੇ ਮਰਦ ਮੈਦਾਨੋਂ ਡਰ ਕੇ ਨਹੀਂ ਉਹ ਭੱਜਦੇ। ਇੱਕ ਓਵਰ ਤੋਂ ਬਾਅਦ ਨਿੰਦਿਆ ਜੱਟ ਜੀ ਅੱਠ ਹੀ ਵੱਜੇ ਐ, ਅਜੇ ਤੱਕ ਅੱਠ ਹੀ ਵੱਜੇ ਐ। ਜੇ ਇੱਥੋਂ ਹਰ ਗਏ ਤੇ ਬੱਚੀਵਿੰਡ ਜਾਂਦਾ ਵੀ ਅੱਠ ਹੀ ਵੱਜ ਜਾਣੇ ਐ। ਇਹ ਮੈਂ ਨਹੀਂ ਦਾਰਾ ਕਹਿੰਦਾ ਤੇ ਇੱਥੋਂ ਨੇਕੀ ਹੋਈ ਰਿਜ਼ਲਟ ਸੋਲ ਭਾਜੀ ਬੱਚੀਵਿੰਡ ਜਾਂਦਾ ਵੀ ਅੱਠ ਹੀ ਵੱਜ ਜਾਣੇ ਐ।
ਆਹ ਮੇਰੇ ਹਿਸਾਬ ਨਾਲ ਨੌ ਦਸ ਦਾ ਵਾਟਰ ਪਾਉਣਾ ਬਾਹਲਾ ਪੈਂਦਾ, ਬਾਟਰ ਵੀ ਥਾਂ ਬੱਚੀਵਿੰਡ ਤੇ ਬਾਰਡਰ ਦੇ ਕੋਲ ਪੈਂਦਾ। ਲਾਓ ਸਾਹਮਣੇ ਨਾਲ ਪੋਲੂ ਬਿੱਲਾ ਕਦੇ ਫੇਰ ਤਿਆਰ ਬਰ ਤਿਆਰ ਹੈ। ਮੇਲਾ ਕਦੇ ਚੋਟੀ ਦਾ ਮੇਰੇ ਵੀਰੋ ਜਿਹੜਾ ਖੇਡਿਆ ਜਾ ਰਿਹਾ। ਉਧਰਲੇ ਬੰਨੇ ਬੱਚੀਵਿੰਡ ਵਾਲਾ ਮੁੰਡਾ ਕਦੇ ਤਿਆਰ ਬਰ ਤਿਆਰ ਹੈ। ਇੱਕ ਬੰਨੇ ਕਦੇ ਫਤਿਹ ਚੱਕ ਵਾਲਾ ਪਾਉਂਦਾ ਬੋਲ ਤੇ ਗਾਡੀ ਮੁੰਡਾ ਕਹਿੰਦੇ ਥੋੜਾ ਸ਼ਾਹ।
ਸਾਹਮਣੇ ਰਣਜੀਤ ਕਹਿੰਦੇ ਸ਼ਾਰ ਦੇ ਉਪਾਈ ਕਰਦਾ ਵੀ ਵਾਅਦੇ ਦੇ ਰਿਕਾਰਡ ਸਦਾ ਰਹਿੰਦੇ ਤੇ ਦਿੱਤੇ, ਸੱਚ ਤੇ ਸੱਚ ਸਦਾ ਰਹਿੰਦੇ ਚੁੱਭਦੇ। ਸ਼ਰਾਬ ਵਾਲਿਆਂ ਐਸੇ ਯਾਰਾਂ ਕੋਲੋਂ ਰਹੀਏ ਬਚ ਕੇ, ਜਿਹੜੇ ਰਲ ਦੁਸ਼ਮਣਾਂ ਨਾਲ ਐਨ ਕਿਤੇ ਵੱਢਦੇ। ਸ਼ਰਾਬ ਵਾਲੇ ਐਸੇ ਯਾਰਾਂ ਤੋਂ ਦੂਰ ਰਹੀਏ, ਜਿਹੜੇ ਰਲ ਦੁਸ਼ਮਣਾਂ ਨਾਲ ਜੜਾ ਵੱਢਦੇ। ਲਓ ਪੈਂਦੀ ਵਾਲਾ ਤੇ ਸ਼ਾਟ ਆਓ ਤਗੜਾ ਕਹਿੰਦੇ ਰਣਜੀਤ
ਕਿੱਧਰ ਨੂੰ ਗਈ ਆ? ਆਓ ਜਾਂਦੀ। ਚਾਰ ਰਨ ਕੇ ਲਈ ਚਾਰ ਰਨ।
ਜਿਹੜੇ ਬੜਾ ਵੜਦੇ ਤੇ ਬਚ ਕੇ ਰਹਿ ਮੇਰੇ ਵੀਰ, ਕਦੇ ਮਾੜਾ ਸਮਾਂ ਬੰਦੇ ਤੇ ਆਉਣਾ ਚਾਹੀਦਾ ਤੇ ਪਤਾ ਲੱਗ ਜਾਂਦਾ ਕੌਣ ਖੜਦਾ ਭੱਜਦਾ, ਕੌਣ ਖੜਦਾ, ਕੌਣ ਭੱਜਦਾ।
ਹਾਂ, ਦਰਸ਼ਕ ਬਹੁਤ ਹੀ ਗੰਭੀਰਤਾ ਨਾਲ ਮੈਚ ਦੀ ਖੂਬਸੂਰਤੀ ਨੂੰ ਦੇਖਦੇ ਹੋਏ ਬਹੁਤ ਹੀ ਆਨੰਦਮਈ।
ਪਰ ਫਤਿਹ ਚੱਕ ਵਾਲੇ ਐਨ ਨਾਲ ਖੜੇ ਰਹਿੰਦੇ ਆ।
ਕਿਹੜੀ ਕਿਹੜੀ ਟੀਮ ਦਾ ਵਾ?
ਗੁਰਦੁਆਰਾ ਸਾਹਿਬ ਤੋਂ ਚਾਹੇ ਕਿੰਨੇ ਨਾ ਕਰਾਉਂਦੇ ਆ, ਨਾਲ ਖੜੇ ਆ।
ਬੱਚੀਵਿੰਡ, ਫਤਿਹ ਚੱਕ। ਬੱਚੀਵਿੰਡ ਤੇ ਫਤਿਹ ਚੱਕ ਦੀਆਂ ਟੀਮਾਂ ਦਾ ਬਹੁਤ ਹੀ ਆਨੰਦ ਭਰਪੂਰ ਮੈਚ ਜਿਹੜਾ ਲੱਗ ਰਿਹਾ।
ਗੰਢ ਨੂੰ ਤੇ ਨਿੱਕੇ ਨੂੰ ਪਤਾ ਹੈ। ਲਓ ਖੇਡ ਦੇ ਮੈਦਾਨ ਅੰਦਰ ਰਾਜ ਕੁਮਾਰ ਮੇਰੇ ਪੰਜਾਬੀ ਬਾਲ ਪਾਉਣ ਲਈ ਫਿਰ ਕਿਤੇ ਤਿਆਰ ਵਰ ਤਿਆਰ ਹੈ।
ਮੈਂ ਵੀਰ ਜੀ ਪਰੇ ਹੋ ਜਾਣਾ, ਤੁਸੀਂ ਟੈਨਸ਼ਨ ਨਾ ਲਓ।
ਲੈ ਵੀ ਰਣਜੀਤ ਹੋ ਤਗੜਾ ਆਵਰੇ ਤੇ ਛੱਕਾ ਏ ਛੱਕਾ ਛੱਕਾ ਲੱਗੂਗਾ ਦੂਰ।
ਓਏ ਸਿੰਗਲ ਸਕੋਰ, ਸਿੰਗਲ ਸਿੰਗਲ।
ਲਓ ਸਾਹਮਣੇ ਕਲਾਮ ਦੀ ਬਾਲ ਕਰ ਦਿੱਤੀ ਹੈ ਵੀ ਅਸੀਂ ਜਾਵਾਂਗੇ ਲਿਫਾਫੇ ਪਾ ਦਾਂਗੇ,
ਬੱਚੀਵਿੰਡ ਤੇ ਫਤਿਹ ਚੱਕ ਪਿੰਡ ਦਾ ਮੈਚ ਚੱਲ ਰਿਹਾ। ਇੱਕ ਚੌਕਾ ਲੱਗ ਗਿਆ ਵਾ।
ਤੁਸੀਂ ਸਾਡੀ
ਆ ਚਾਹ ਵਾਲੀ ਕੇਤਲੀ, ਇਹ ਮਤਲਬ ਮੇਰੇ ਹਿਸਾਬ ਨਾਲ ਚਾਹ ਖਤਮ ਗਈ ਆ।
ਇਹਨਾਂ ਮੀਰਾਂ ਨੂੰ,
ਮੈਂ ਤਾਂ ਚਾਹ ਹੀ ਪੀਣ ਆਇਆ ਘਰੋਂ।
ਇਹਨਾਂ ਮੀਰਾਂ ਨੂੰ। ਲਓ ਖੇਡ ਦੇ ਮੈਦਾਨ ਅੰਦਰ ਬਾਲਾ ਟਾਪ ਡੱਬਦੀ ਪਈ।
ਆਓ ਇੱਥੇ ਰੱਖ ਸਰਾ ਵਾਲਾ ਤੇ ਧੁੱਪੀ ਕੱਢੀ ਆਉਣਾ ਸਰਾ ਵਾਲਾ। ਆਹ ਮੇਲਾ ਕਦੇ ਚੋਟੀ ਦਾ ਆ, ਕਦੇ ਮਾਤਾ ਦਲਜੀਤ ਕੌਰ ਦੀ ਅੱਖ ਦਾ ਤਾਰਾ ਹੋਰ ਦਾ ਸਾਹਮਣੇ ਬੱਲੇ ਬੱਲੇ ਕਰਾਉਂਦਾ। ਉਹ ਪੈਂਦੀ ਬਾਲ ਤੇ ਸਾਹਮਣੇ ਮੁੰਡਾ ਬਾਦਲ ਦਾ ਕਦੇ ਸੋਹਣੀ ਪਿੰਡੀ ਕਰ ਗਿਆ।
ਇਹ ਆਓ ਗਈ,
ਆਓ ਖੇਡ ਦੇ ਮੈਦਾਨ ਅੰਦਰ ਤਾਂ ਨਾਮ ਜਿਆਦਾ ਜਦੋਂ ਬਾਲ ਆਉਂਦੀ ਤੇ ਡਰ ਲੱਗਦਾ ਕਦੇ ਹਿਸਾਬ ਵਾਲਾ।
ਕਿ ਮੁੰਡਾ ਸਿੰਧੂ ਵਾਲਾ ਨਾ ਤੇ ਫਿਰ ਮਾਰਿਆ ਕਿਵੇਂ ਵੀ ਕੋਈ ਚੱਕਰ ਨਹੀਂ, ਭਾਵੇਂ ਦੋ ਸੌ ਦੀ ਸਪੀਡ ਤੇ ਆਵੇ। ਬੱਲੇ ਤਾਂ ਐਨ ਸਿਰੇ ਲੱਗਿਆ ਹੋਇਆ ਕਿ ਟੱਕਰ ਹੋ ਗਈ ਸ਼ੇਰਾਂ ਦੀ। ਕਰਕੇ ਵੇਖੋ ਕੁੱਲ ਜਮਾਨਾ ਕੱਪ ਤਾਂ ਉਹੀ ਜਿੱਤਣਗੇ ਜਿਨ੍ਹਾਂ ਦੇ ਡੌਲਾਂ ਡੌਲਿਆਂ ਪੱਟਾਂ ਤੇ ਗੁੱਟਾਂ ਦੇ ਤੇ
ਇੱਥੇ ਰੱਖਾ ਜਿੱਦਣ ਦੇ ਡੌਲਿਆ ਪੱਟਾਂ ਗੁੱਟਾਂ ਵਿੱਚ ਜਾਂਦਾ। ਅੱਜ ਸਰਾਹਾਂ ਵਾਲਾ ਦੇ ਧੁੱਪੀ ਕੱਢੀ ਆਉਂਦਾ
ਤੇ ਫਿਰਸੀਆਂ ਪੀ ਪੀ ਖੜਦੇ ਸੀ ਜਿਹੜੇ ਕਾਲਜ ਦੇ ਮੋੜਾਂ ਤੇ, ਤੇ ਬੱਸ ਪਲਸਤਰ ਲੱਗਿਆ ਲੱਗਿਆ ਸਾਹਮਣੇ ਜੋੜਾਂ ਦੇ, ਇਹ ਕਰਕੇ ਬੰਦ ਦੁਕਾਨਾਂ ਔਰ ਜਵਾਲੀ ਫੜਕਦੀਆਂ। ਉਹ ਲੱਗਣ ਕਿਤੇ ਨਹੀਂ ਜਿਹੜੇ ਵੇਖੀ ਡਾਂਗਾ ਖੜ ਗਿਆ। ਲਓ ਰਾਜ ਕੁਮਾਰ ਦੀ ਬਾਲ ਹੈ ਮੇਰੇ ਪੰਜਾਬੀਓ। ਖੇਡ ਦੇ ਮੈਦਾਨ ਅੰਦਰ ਥੋੜਾ ਜਿਹਾ ਮੈਚ ਨੂੰ ਠੱਠਿਆ ਧਿਆਨ ਦੇਵਾਂਗੇ। ਲਓ ਖੇਡ ਦੇ ਮੈਦਾਨ ਅੰਦਰ ਬਾਲ ਪਾਉਂਦੇ ਰਾਜ ਕੁਮਾਰ ਕਿਤੇ ਵਧਿਆ ਹੋਇਆ ਪਹਿਲੀ ਬਾਲ ਆ ਮੁੰਡਾ ਕਿਤੇ ਬੱਤੀ ਵੇੜ ਵਾਲਾ ਬੱਲੇ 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 ਭੱਜ ਭੱਜ ਭੱਜ।
ਆਓ ਚਾਰ ਰਨ, ਚਾਰ ਰਨ।
ਲਓ ਸਾਹਮਣੇ ਮੁੰਡਾ ਕਦੇ ਭੁੱਕੀ ਕੰਨੀ ਆਉਂਦਾ, ਰਨ ਕਦੇ ਚਾਰ।
ਚਾਰ ਰਨ ਹੋ ਗਏ ਆ, ਹੋ ਗਿਆ। ਉਹ ਮੁੰਡਾ ਚਲ ਗਿਆ, ਉਤਰ ਗਿਆ ਪੈਲੀ ਚ।
ਮੁੰਡੇ ਨੇ ਕਦੇ ਆਪਣੀ ਟੀਮ ਦੇ ਲਈ ਜੋੜ ਦਿੱਤਿਆ ਕਿ ਤੀਲੀ ਤੋਂ ਬਣ ਗਿਆ ਲੌਂਗ, ਲੌਂਗ ਤੋਂ ਟੋਕਾ ਬਣ ਗਿਆ ਵੇ। ਉਹਨੇ ਖੇਡਿਆ ਸੋਹਣਾ ਸ਼ਾਟ, ਉਹ ਸ਼ਾਟ ਦਾ ਕਦੇ ਚੌਕਾ ਬਣ ਗਿਆ ਏ। ਉਹਨੇ ਖੇਡਿਆ ਸੋਹਣਾ ਸ਼ਾਟ, ਚਾਰ ਦਾ ਕਦੇ ਚੌਕਾ ਬਣ ਗਿਆ ਏ। ਲਓ ਮੇਰੇ ਵੀਰੋ, ਵੱਡਾ ਦੂਜਾ ਕਦੇ ਸੈਮੀ ਮੁਕਾਬਲਾ ਜਿਹੜਾ ਖੇਡਿਆ ਜਾ ਰਿਹਾ, ਉਹ ਜਿਹੜੀ ਇੱਥੇ ਫੜਦੀ ਦਾ ਧਾਰ।
ਮਹਾਰਾਜ ਜੀ, ਕੀ ਹਾਲ ਆ?
ਹਾਂ, ਚੱਲ ਹੋ ਜਾਣਾ ਜੀ। ਕਿੰਨੇ ਬਣੇ ਵੀਰਾ ਜੀ? ਹਾਂ ਵੀਰੇ ਜੀ, ਕਿੰਨੇ ਬਣੇ? ਅਠਾਰਾਂ ਅਠਾਰਾਂ ਵਰਗੇ ਦੋ ਓਵਰ ਦੀ ਸ਼ੁਰੂਆਤ।
ਅਠਾਰਾਂ ਸਕੋਰ, ਅਠਾਰਾਂ ਅਠਾਰਾਂ।
ਹਾਂ, ਜੇ ਮੈਚ ਵਿੱਚ ਪਰਖ ਪਰਤ ਬਣਾਉਣੀ ਹੈ ਨਾ, ਪਕੜ ਬਣਾਉਣੀ ਹੈ ਤੇ ਕਹਿ ਸਕਦੇ ਹਾਂ ਵੀ ਠੱਠੇ ਲੱਗੇ ਭੁਲੇਖਾ ਪਾ ਦਿੰਦਾ ਹੈ ਤੇ ਗੱਲ ਪਤਾ ਨੂੰ ਸਿਰੇ ਸੌ ਰਨ ਮਾ ਬਣਾਉਣਾ ਪੈਣਾ ਹੈ।
ਲਓ ਸਾਹਮਣੇ ਕਦੇ ਸੌ ਬਣਾਉਣਾ ਪੈਣਾ, ਗੱਲ ਫੇਰ ਟਿਕਾਣੇ ਲੱਗਣੀ ਆ। ਅੱਜ ਦਾਰਾ ਵੀ ਅਗਲਾ ਭਗਵੰਤ ਮਾਨ ਦਾ ਭੁਲੇਖਾ ਪਾਉਂਦਾ। ਆਮ ਗੱਲਾਂ ਬਾਤਾਂ ਕਦੇ ਟਿਕਾਣੇ ਆ। ਮੇਲਾ ਕਦੇ ਚੋਟੀ ਦਾ। ਸਾਹਮਣੇ ਮੁੰਡਾ ਕਦੇ ਮਾਤਾ ਦਲਜੀਤ ਕੌਰ ਦੀ ਅੱਖ ਦਾ ਤਾਰਾ, ਮੁੰਡਾ ਕਦੇ ਤਿਆਰ ਬਰ ਤਿਆਰ ਆ। ਹੁਣ ਟੱਕਰ ਕਦੇ ਸਿਰੇ ਦੀ ਆ ਕਿ ਮਾੜੇ ਨੂੰ ਭੜਕਾਉਣਾ ਕਾਹਦਾ, ਜੋ ਪਹਿਲਾਂ ਘਾਬਰਦਾ
ਆਉਂਦਾ ਫੇਰ ਸਵਾਰੇ ਦੇ ਪੁੱਤ ਹੋਏ ਬਰਾਬਰ ਦਾ। ਲਓ ਖੇਡ ਦੇ ਮੈਦਾਨ ਅੰਦਰ ਬਰਾਬਰ ਦੇ ਕਦੇ ਪੁੱਤਾਂ ਦੀ ਟੱਕਰ ਹੈ।
ਸਿੰਗਲ ਸਿੰਗਲ।
ਇੱਕ ਪਾਸੇ ਆ ਮੁੰਡਾ ਕਿਤੇ ਬੱਚੀ ਵੇਂਦਰ ਹੈ ਤੇ ਦੂਜੇ ਪਾਸੇ ਮੁੰਡਾ ਕਿਤੇ ਖਾਨਾ ਦਾ। ਆਹ ਕਮਾਲ ਕਰੀ ਫਤਿਹ ਚੱਕ ਦੀ ਧਰਤੀ ਹੈ, ਕਿਸੇ ਜਾਣ ਪਛਾਣ ਦਾ ਮਤਾ ਨਹੀਂ ਹੈ। ਉੱਥੇ ਕਿਤੇ ਗਾਂਧੀ ਵਰਗੇ ਚੱਲ ਕੇ ਹੈ। ਜਾਂ ਬਾਲ ਪੈਂਦੀ ਆ ਟੱਕਰ, ਆ ਟੱਕਰ, ਆ ਟੱਕਰ, ਇੱਥੇ ਰੱਖ ਲਈ ਗੱਭਰੂਆ ਸੋਹਣਾ ਸ਼ਾਟ ਤੇ ਭਾਗੇ ਭਾਗੇ ਕੰਨ। ਆ ਸਾਹਮਣੇ ਦੋ ਰਨ ਦੇ ਸਾਡੇ ਗੱਭਰੂ ਆਪਣੀ ਟੀਮ ਲਈ ਨੇ।
ਆਓ ਸਾਹਮਣੇ ਇੱਕ ਮੁੰਡਾ ਕਦੇ ਸੋਹਣੀ ਫੀਲਡਿੰਗ ਕਰ ਗਿਆ ਖੇਡ ਦੇ ਮੈਦਾਨ ਅੰਦਰ। ਆਹ ਸਾਹਮਣੇ ਮੁੰਡਾ ਕਹਿੰਦੇ ਗਿਆਨੀ ਰਣਜੀਤ ਤਿਆਰ ਬਰ ਤਿਆਰ ਹੈ, ਮੇਲਾ ਚੋਟੀ ਦਾ। ਇਧਰਲੇ ਬੰਨੇ ਖਾਨਾ ਦਾ ਮੁੰਡਾ ਬਾਲਾ ਪਾਉਂਦਾ, ਕਹਿੰਦੀ ਆਹ ਬਾਲ ਤੇ ਛੱਕਾ ਵੱਜੇ ਘਾਸ ਮਾਰਿਆ। ਲਓ ਪੈਂਦੀ ਬਾਲ ਆ ਜੱਕ ਠੱਠੇ ਵਾਲਿਆ
ਓ ਚਾਰ ਸੌ ਚਾਰ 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 ਚਾਰ।
ਆ ਚੱਕ ਆ ਚੱਕ ਚਾਰ ਰਨ ਦੇ ਆਪਣੇ ਟੀਮ ਲਈ ਜੋੜ ਦਿੱਤੇ ਆ।
ਆਓ ਗਈ ਬੇਲ।
ਬਾਲਾਂ ਵੀ ਕਿਤੇ ਟੱਪ ਆਉਣੀਆਂ ਪੈਂਦੀਆਂ ਤੇ ਛੱਕੇ ਜਾ ਕੇ ਵੀ ਆ ਪਿੰਡੀ ਭਾਈ ਟੱਪ ਟੱਪ ਦੇ ਬੈਠੇ ਆ। ਅਗਲਾ ਫਿਰ ਮੈਨੂੰ ਲੱਗਦਾ ਪਿੰਡਰੀ ਪਾਵੇਗਾ ਤੇ ਸਾਹਮਣੇ ਮਿੰਦੇ ਆ ਜਾਣਾ ਤੇ ਗੱਲਾਂ ਬਾਤਾਂ ਐਨ ਸਿਰੇ ਲੱਗਣੀ ਆ ਮੇਰੇ ਪੰਜਾਬੀ ਨੂੰ। ਬਾਲ ਪਾਉਲੇ ਗੱਭਰੂ ਕਹਿੰਦੇ ਫਿਰ ਵਧਿਆ ਹੋਇਆ ਮੁੰਡਾ, ਕਹਿੰਦੇ ਫਤਿਹ ਚੱਕ ਦੀ ਧਰਤੀ ਦਾ। ਸਾਹਮਣੇ ਬੱਚੀ ਬੰਦਾ ਪੈਂਦੀ ਦਾ ਤੇ ਇੱਥੇ ਰੱਖ, ਇੱਥੇ ਰੱਖ, ਚਾਰ ਦੇ ਬਾਬੇ ਹੈ ਕਿ ਛੱਪੜਾਂ ਵਿੱਚ ਸਮੁੰਦਰੀ ਛੱਲਾਂ ਕਿੱਥੇ ਬਣਦੀਆਂ ਨੇ, ਦੂਜੀ ਵਾਰੀ ਪਹਿਲੀਆਂ ਗੱਲਾਂ ਕਿੱਥੇ ਬਣਦੀਆਂ ਨੇ।
ਆ ਹੀ ਚਾਰ ਰਨ, ਚਾਰ ਰਨ ਲਾ ਤੇ ਆ ਸਰਦਾਰ ਮੁੰਡੇ ਇਹ ਐਨੇ ਬਹੁਤ ਹੀ ਵਧੀਆ ਖੇਡਦਾ।
ਇਸ਼ਕ ਪੀੜ ਮਰ ਜਾਣੀ, ਅੱਖਾਂ ਪਾਣੀ ਰੋੜ ਲਈ, ਅਸੀਂ ਇੱਕ ਦੂਜੇ ਦਾ ਭਲਾ ਸਮਝ ਕੇ ਯਾਰੀ ਤੋੜ ਲਈ।
ਇੱਥੇ ਰੱਖ, ਅਸੀਂ ਇੱਕ ਦੂਜੇ ਦਾ ਭਲਾ ਸੋਚ ਕੇ ਯਾਰੀ ਤੋੜ ਲਈ। ਲਓ ਮੇਲਾ ਕਦੇ ਚੋਟੀ ਦਾ ਮੇਲਾ ਭਰ ਚੋਬਰ ਤੇ ਜਿਹੜਾ ਖੇਡਿਆ ਰਿਹਾ ਤੇ ਛੱਪੜਾਂ ਵਿੱਚੋਂ ਸੁੱਕੇ ਮੋਤੀ ਲੱਭਦੇ ਨਹੀਂ ਹੁੰਦੇ ਤੇ ਸੱਚੇ ਬੰਦੇ ਝੂਠੇ ਮੂਹਰੇ ਦਬਦੇ ਨਹੀਂ ਹੁੰਦੇ, ਨੀਵੀਂ ਪਾ ਕੇ ਤੁਰਨ ਵਾਲੇ ਸਾਰੇ ਸਾਊ ਨਹੀਂ ਹੁੰਦੇ।
ਕੁਝ ਲੋਕ ਕੀਮਤੀ ਹੁੰਦੇ ਪਰ ਵਿਕਾਊ ਨਹੀਂ ਹੁੰਦੇ। ਲਓ ਮੁੰਡਾ ਫਤਿਹ ਚੱਕ ਵਾਲਾ ਬਾਲਾ ਮੇਰੇ ਪੰਜਾਬੀ ਪਾ ਰਿਹਾ ਤੇ ਬਾਲ ਟਿਕਾਣੇ ਦੀ ਹੈ, ਟਿਕਾਣੇ ਦੀ ਹੈ।
ਆਊਟ ਹੋ ਗਿਆ।
ਉਧਰ ਯਾਰਾਂ ਦਾ ਯਾਰ ਨਿਸ਼ਾਨ ਮਲਕ ਆਪਣਾ ਵੀਰ ਮੁੰਡਾ ਕਿਤੇ ਭਿੱਖੇ ਦੇ ਵਾਲਾ, ਨਾਲ ਪਿੰਦਰ ਦੇ ਵੀਰਾਂ, ਨਾਲ ਗੁਰੂ ਸਰਪੰਚ ਦਾ, ਮੌਜੀ ਵਰਗੇ ਵੀਰਾਂ ਦਾ, ਪੰਮੀ ਵਰਗੇ ਵੀਰਾਂ ਦਾ, ਬਖਸ਼ੂ ਵਰਗੇ ਵੀਰਾਂ ਦਾ, ਗੋਰੇ ਵਰਗੇ ਵੀਰਾਂ ਦਾ, ਸਾਰੇ ਵੀਰਾਂ ਦਾ ਕਿਤੇ ਵੱਡਾ ਧੰਨਵਾਦ ਹੈ। ਦੂਰ ਦਰਾਡੇ ਦੇ ਕਹਿੰਦੇ ਟੀਮਾਂ ਚੱਲ ਕੇ ਪੁੱਜੀਆਂ, ਇਹਨਾਂ ਦਾ ਵੀ ਕਿਤੇ ਵੱਡਾ ਧੰਨਵਾਦ ਹੈ। ਇੱਕ ਵੱਡੀ ਵਿਕਟ ਦਾ ਪਤਨ ਹੈ। ਭਾਜੀ ਪਾਣੀ ਦੇ ਦਿਓ,
ਭਾਈ ਪਾਣੀ ਦੇ ਦੀ ਬੇਨਤੀ ਆ।
ਜਿਹੜਾ ਪਾਣੀ ਦੀ ਪੱਟੀ ਦੇ ਦਿਓ।
ਲਓ ਸਾਹਮਣੇ ਮੈਚ ਕਦੇ ਵੱਡਾ ਅੱਜ ਦੇ ਤਾਂ ਵੱਡਾ ਮੈਚ ਹੋਏਗਾ ਮੇਰੇ ਵੀਰੋ।
ਹਾਂਜੀ, ਪਾਉ ਜੀ ਬਾਲਾ ਵੀਰਾ ਜਲਦੀ ਨਾਲ ਖੇਡ ਦੇ ਮੈਦਾਨ ਅੰਦਰ। ਅਗਲਾ ਬੈਟਸਮੈਨ ਸੰਨਾ ਆ ਗਿਆ ਮੇਰੇ ਪੰਜਾਬੀ ਨੂੰ। ਆ ਮੁੰਡਾ ਵੀ ਕਹਿ ਸਕਦੇ ਆ ਵੀ ਆਉਂਦੇ ਸਾਲ ਨੂੰ ਕਿਤੇ ਤਗੜਾ ਖੇਡੇਗਾ, ਪਹਿਲੇ ਬੜਾ ਤਗੜਾ ਖੇਡਿਆ ਹੈ। ਹਾਂ ਮਾਰਿਆ ਕਿਹੜਾ ਸ਼ਾਟ ਹੈ।
ਆਹ ਜਾਦੂ
ਭਾਈ ਮੋਟਰਸਾਈਕਲ ਕਰੋ ਸਾਈਡ ਤੇ ਪਾਣਗੇ।
ਬਾਰਾਂ ਕਿਹੜਾ ਸਾਈਡ ਸਿਖਾਤਾ ਮੇਰੇ ਸਾਹ ਜਾਦੂ ਮਾਰਿਆ, ਇੱਥੇ ਰੱਖ। ਲਓ ਸਾਹਮਣੇ ਸਾਹਮਣੇ ਨੇ ਪਹਿਲਾ ਪਹਿਲਾ ਸ਼ਾਟ ਤੇ ਪਹਿਲਾਂ ਹੀ ਕਹਿੰਦੇ ਜਾਦੂ ਮਾਰ ਦਿੱਤਾ ਮੁੰਡੇ ਨੇ। ਹਾਂ ਪਾ ਦਈਏ ਬਾਲਾ ਬਾਈ, ਸੋਮਾ ਜਿਹੜਾ ਬਾਲਾ ਲੱਗ ਰਿਹਾ ਪਾ ਦੇ। ਉਹ ਵੀ ਫਾਈਨਲ ਦੇ ਵਿੱਚ ਇੱਥੇ ਰੱਖ। ਬਾਈ ਦੱਸੀਏ ਕਿੰਨੇ ਬਣੇ ਆ? ਤੇ ਤੇ ਤਿੰਨ ਓਵਰ ਜਿਹੜੇ ਕਿੰਨੇ ਬਣ ਗਏ ਆ?
ਮੁੰਡਾ ਅਠਾਰਾਂ ਬਾਲਾਂ ਤੇ ਉਨੱਤੀ ਬਣੇ ਆ। ਆ ਅਠਾਰਾਂ ਬਾਲਾਂ ਤੇ ਦਸ ਛੱਕੇ ਲਾਉਣੇ ਪੈਣੇ ਆ। ਹਾਂ ਮੰਨੇ ਭਾਜੀ ਮੋਟਰਸਾਈਕਲ ਕਰੋ ਸਾਈਡ ਤੇ ਵੀਰਾ ਜੀ। ਹਾਂ ਮੰਨੇ ਭਾਜੀ, ਹਾਂ ਤੁਸੀਂ ਨਹੀਂ ਫਤਿਹ ਸਾਈਕਲ ਹੋਰ ਕੋਈ ਮੰਨਾ ਹੈ, ਉਹਨੂੰ ਕਹਿ ਰਹੇ ਆ।
ਪਾਣੀ ਪਿਆਉਣ ਦਾ ਮੁੰਡਾ ਬਹੁਤ ਸੇਵਾ।
ਲੈ ਬਾਈ ਜੀ ਕਰੋ ਮੋਟਰਸਾਈਕਲ ਸਾਈਡ ਤੇ, ਭਰਾ ਬਣ ਕੇ ਬੇਨਤੀ ਹੈ। ਲੈ ਵੀ ਬੱਚੀ ਦੇ ਵਾਲਿਆ, ਹਾਂ ਮੰਗਿਆ ਭਾਜੀ ਲੈ ਵੀ ਬੈਠੇ ਮੰਗਿਆ ਬੱਤੀ ਮਿੰਟ ਹੈ ਕਬੂਤਰਬਾਜ਼ ਤੇ ਅਠਾਰਾਂ ਬਾਲਾਂ ਤੇ ਦਸ ਛੱਕੇ ਵੱਜਦੇ ਆ ਤੇ ਭਰਾ ਕਹਿੰਦਾ ਵੀ ਇੱਕ ਹਜ਼ਾਰ ਦੇ ਵੱਡੇ ਮਾਣ ਸਨਮਾਨ ਕਰਦਾ ਹੀ।
ਲਓ ਇੱਕ ਹਜ਼ਾਰ ਦਾ ਵੱਡੇ ਮਾਨ ਸਨਮਾਨ ਮੇਰੇ ਵੀਰੋ ਕੀਤੇ ਜਾਣੇ ਆ, ਪਰ ਹੋ ਗਿਆ ਤਗੜਾ।
ਹਾਂ ਮੰਨਾ ਭੰਗੂ ਭਾਜੀ, ਮੰਨਾ ਭੰਗੂ ਆਪਣਾ ਵੀਰ ਕਿੱਥੇ ਹੈ ਵੀਰੇ? ਮੋਟਰਸਾਈਕਲ ਕਰੋ ਸਾਈਡ ਤੇ, ਭਰਾ ਬਣ ਕੇ ਬੇਨਤੀ ਹੈ। ਮੰਨਾ ਭੰਗੂ ਆਪਣਾ ਵੀਰ। ਹਾਂਜੀ
ਲਓ ਬਾਈ ਜੀ, ਮੋਟਰਸਾਈਕਲ ਦਾ ਸਾਈਡ ਤੇ ਕਰਦੀ ਬੇਨਤੀ ਆ ਸਾਡੀ, ਬਹੁਤ ਬੜਾ ਧੰਨਵਾਦ ਹੈ। ਲਓ ਸਭ ਨੇ
ਇਹਨੇ ਬਾਲ ਤਗੜੀ ਪਾਈ ਆ ਮੁੰਡੇ ਨੇ। ਲਓ ਸਾਹਮਣੇ ਆ ਬਾਲ ਤੇ ਮਿੰਦਿਆ ਛੱਕਾ ਵੱਜੇ ਤਾਂ ਸਵਾਦ। ਇੱਥੇ ਰੱਖ, ਇੱਥੇ ਰੱਖ। ਸੋਹਣਾ ਸ਼ਾਰ ਦੇ ਬਾਲ ਨੌ ਦੇ ਇਸ਼ਾਰੇ ਕਰ ਦਿੱਤੇ ਉਧਰਲੇ ਪਾਸੇ। ਅੰਪਾਇਰ ਸਾਹਿਬਾਨ ਦਾ ਕਿਤੇ ਵੱਡਾ ਧੰਨਵਾਦ ਹੈ। ਬੱਬਲ ਵਰਗੇ ਵੀਰ ਹੈ, ਵੱਡਾ ਕਿਤੇ ਦਲੇਰੇ ਰੋਬਲ ਵਰਗੇ ਵੀਰ ਹੈ, ਨਾਲੇ ਕਹਿੰਦੇ ਪ੍ਰਿੰਸ ਭੰਗੂ ਵਰਗੇ, ਗੁਰਬੀ ਭਾਜੀ ਵਰਗੇ ਵੀਰ ਹੈ। ਸਾਰੇ ਵੀਰਾਂ ਨੇ ਕਿਤੇ ਵੱਡਾ ਧੰਨਵਾਦ ਹੈ। ਨੌ ਬਾਲ ਲੈ ਵੀ ਸੰਨਿਆ ਹੁਣ ਫਰੀ ਹੋਤਾ ਤੇ ਆਉਂਦੀਆਂ ਬਾਲਾਂ ਵਿੱਚ ਜ਼ਿਆਦਾ ਨਹੀਂ ਕਹਿ ਸਕਦੇ, ਦਸ ਕੁ ਛੱਕੇ ਲਾਉਣੇ ਪੈਣੇ ਆ। ਟਾਰਗੇਟ ਫਿਰ ਵੱਡਾ ਸੈੱਟ ਹੋਣਾ। ਲਓ ਪੈਂਦੀ ਬਾਲ ਤੇ ਇੱਥੇ ਰੱਖ ਚੋਬਰਾ, ਇੱਥੇ ਰੱਖ।
ਲਓ ਸਾਹਮਣੇ ਸੋਹਣਾ ਸ਼ਾਟ ਤੇ ਰਨ ਕਦੇ ਚਾਰ ਮੁੰਡੇ ਨੇ ਕਦੇ ਜੋੜ ਦਿੱਤੇ ਆ।
ਚਾਰ ਚਾਰ ਰਨ, ਚਾਰ ਚਾਰ ਚਾਰ।
ਸੰਮਿਆ ਇਹ ਕਿਹੜਾ ਪਹਿਲਾ ਜਾਦੂ ਸ਼ਾਟ ਮਾਰਿਆ, ਉਹ ਵੇਖਣਾ ਚਾਹੁੰਦਾ ਦਾਰਾ, ਜਿਹੜਾ ਪਹਿਲਾ ਸ਼ਾਟ ਮਾਰਿਆ ਹੁੰਦਾ ਦਾਰਾ ਵੇਖਣਾ ਚਾਹੁੰਦਾ। ਉਧਰ ਪ੍ਰਿੰਸ ਭਰਾ ਵੇਖਾ, ਹਾਂ ਭਿੱਖੀ ਵੇਂਡ ਵਾਲਾ ਪ੍ਰਿੰਸ ਕਦੇ ਮਾਨ ਜ਼ਿੰਦਗੀ ਦਾ,
ਪਰ ਗੱਲਾਂ ਬਾਤਾਂ
ਵੱਖਰੀਆਂ ਹੁੰਦੀਆਂ ਨੇ, ਮੇਲਾ ਕਦੇ ਚੋਟੀ ਦਾ।
ਸਾਹਮਣੇ ਰਾਮ ਦਾ ਮੇਲਾ ਹੈ ਇਧਰਲੇ ਪਾਸੇ। ਮੰਨਾ ਭੰਗੂ ਆਪਣਾ ਵੀਰ ਆ। ਕੋਈ ਬਿੱਲਾ ਕਹਿੰਦਾ, ਕੋਈ ਮੰਨਾ ਕਹਿੰਦਾ ਹੈ। ਹਾਂ ਗੱਲਾਂ ਸਿਰੇ ਆਏ ਆ ਦੁੱਧ ਦੀ ਰੱਖੇ ਬਿੱਲਾ ਪਾਇਆ ਹੱਥ ਪੈਰ ਤੇ ਮਰ ਗਈ। ਯਾਰ ਸਾਹਮਣੇ ਬਾਲ ਆ ਗਏ ਸਮਾਂ ਮੇਰੇ ਮਿੱਤਰੋ, ਪੈਂਦੀ ਬਾਲ ਦਾ ਸਾਹਮਣੇ ਇੱਥੇ ਰੱਖ ਜਬਰੂਆ, ਛੱਕੇ ਲਾਉਣੇ ਪੈਣੇ ਐ ਮੁੰਡੇ ਭਾਜੀ।
ਵਾਟਾ ਵਾਟਾ ਪਹਿਲਾਂ ਦੱਸਿਆ ਬਹੁਤ ਲੰਬੀ ਹੈ। ਆਓ ਸਭ ਦੇ ਵਾਟਾਂ ਕਦੇ ਬਹੁਤ ਲੰਬੀਆਂ ਕਿ ਰਾਤਾਂ ਨੂੰ ਨਹੀਂ ਸੌਂਦੇ ਜਿੰਨਾ ਦਰੇ ਅੱਗ ਲਾਉਣੀ ਹੈ।
ਵੀ ਉਹ ਕਰਦੇ ਨਹੀਂ ਹੁੰਦੇ ਜਿੰਨਾ ਦੁਨੀਆ ਡਰਾਉਣੀ ਐ।
ਇਹ ਕਈ ਵਾਰੀ ਅੱਖਾਂ ਉੱਤੇ ਬੰਨ ਪੱਟੀਆਂ ਧਾਗੇ ਸੂਈ ਵਾਲੇ ਨੱਕੇ ਚੋਂ ਲੰਘਾਉਣੇ ਪੈਂਦੇ ਆ।
ਐਵੇਂ ਲੋਕੀ ਰਹਿੰਦੇ ਚੰਗੇ ਦਿਨ ਡੀਕਦੇ, ਚੰਗੇ ਦਿਨ ਆਉਂਦੇ ਨੇ, ਲਿਆਉਣੇ ਪੈਂਦੇ ਆ। ਲਓ ਸਾਹਮਣੇ ਖੇਡ ਦੇ ਮੈਦਾਨ ਅੰਦਰ ਮੁੰਡੇ ਨੇ ਕਿਤੇ ਧੰਨ ਧੰਨ ਕਰਵਾ ਕੇ ਰੱਖਤੀ ਹੈ ਮੁੰਦਰੇ ਬੈਟ।